ਸਵੇਰੇ ਦਰਦਨਾਕ ਹਾਦਸਾ ਵਾਪਰ ਗਿਆ। ਦੋਸਤਾਂ ਦੀ ਕਾਰ ਨਾਲੇ ਦੇ ਵਿੱਚ ਜਾ ਡਿੱਗੀ। ਤਾਂ ਮਾ- ਅ, ਚਿੰਤਪੁਰਨੀ ਨੈਸ਼ਨਲ ਹਾਈਵੇ ਦੇ ਉੱਤੇ ਸਵੇਰੇ ਸਵੇਰੇ ਅ, ਹਾਦਸਾ ਵਾਪਰਿਆ ਹੈ। ਮਾਤਾ ਚਿੰਤਪੁਰਨੀ ਦਰਬਾਰ ਤੋਂ ਹਿਮਾਚਲ ਤੋਂ ਮੱਥਾ ਟੇਕ ਕੇ ਤਿੰਨ ਦੋਸਤ ਵਾਪਸ ਆ ਰਹੇ ਸੀਗੇ। ਜਦੋਂ ਪਿੰਡ ਆਦਮਵਾਲ ਨੇੜੇ ਪਹੁੰਚੇ ਤਾਂ ਇਹ ਭਿਆਨਕ ਅ, ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀਗਾ ਕਿ ਗੱਡੀ ਦੇ ਏਅਰ ਬੈਗ ਖੁੱਲ ਗਏ, ਜਿਸ ਕਰਕੇ ਜਿਹੜੇ ਕਾਰ ਸਵਾਰ ਤਿੰਨੋਂ ਦੋਸਤ ਸੀਗੇ ਉਹਨਾਂ ਦੀ ਜਾਨ ਬਚ ਗਈ। ਤਾਂ ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਮੁਤਾਬਕ ਪਿੰਡ ਆਦਮਵਾਲ ਦੇ ਵਿੱਚ ਸੜਕ ਦੇ ਬਿਲਕੁਲ ਨਾਲ ਨਹਿਰ ਵਰਗਾ ਨਾਲਾ ਹੈ, ਜਿਸ ਦੇ ਕਰਕੇ ਜਿੱਥੇ ਕੋਈ ਅ, ਚੇਤਾਵਨੀ ਬੋਰਡ ਵੀ ਨਹੀਂ ਲੱਗਿਆ ਹੋਇਆ, ਨਾ ਹੀ ਇਸ ਦੇ ਨਾਲੇ ਦੇ ਕਿਨਾਰਿਆਂ ਦੇ ਉੱਪਰ ਕੋਈ ਰਿਫਲੈਕਟਰ ਜਾਂ ਸਲੈਬ ਬਣੀ ਹੋਈ ਹੈ, ਤਾਂ ਜਿਸ ਦੇ ਕਰਕੇ ਇਹ ਨਾਲਾ ਦਿਖਾਈ ਨਹੀਂ ਦਿੰਦਾ, ਤਾਂ ਅ, ਹਾਦਸੇ ਵਾਪਰ ਰਹੇ ਨੇ। ਤਾਂ ਅੱਜ ਵੀ ਜਦੋਂ ਤਿੰਨ ਦੋਸਤ ਮਾਤਾ ਚਿੰਤਪੁਰਨੀ ਗਏ ਹੋਏ ਸੀਗੇ, ਉੱਥੇ ਮੱਥਾ ਟੇਕ ਕੇ ਜਦੋਂ ਵਾਪਸ ਪਰਤ ਰਹੇ ਸੀਗਾ ਸੀਗੇ ਤਾਂ ਅ, ਪਿੰਡ ਆਦਮ ਵਾੜ ਦੇ ਨੇੜੇ ਜਦ- ਜਦੋਂ ਹੀ ਪਹੁੰਚਦੇ ਨੇ ਤਾਂ ਉਹਨਾਂ ਦੀ ਜਿਹੜੀ ਕਾਰ ਸੀਗੀ ਸਿੱਧਾ ਨਾਲੇ ਦੇ ਵਿੱਚ ਜਾ ਕੇ ਡਿੱਗੀ। ਤਾਂ ਇੱਥੇ ਜਿਹੜੇ ਅ, ਸਥਾਨਕ ਲੋਕ ਨੇ ਉਹਨਾਂ ਦੇ ਦੱਸਣ ਮੁਤਾਬਕ ਆਏ ਦਿਨ ਇਸ ਨਾਲੇ ਦੇ ਕਰਕੇ ਅ, ਹਾਦਸੇ ਹੁੰਦੇ ਰਹਿੰਦੇ ਨੇ ਤੇ ਧੁੰਦ ਵਾਲੇ ਅ, ਦਿਨਾਂ ਦੇ ਵਿੱਚ ਤਾਂ ਅ, ਕਾਫੀ ਜ਼ਿਆਦਾ ਹਾਦਸੇ ਇੱਥੇ ਵਾਪਰਦੇ ਨੇ। ਤਾਂ- ਤਾਂ ਇਸ ਨਾਲੇ ਕਿਨਾਰੇ ਖੜੇ ਹੋ ਕੇ ਵਾਹਨਾਂ ਨੂੰ ਇਸ ਨਾਲੇ ਸੰਬੰਧੀ ਸੁਚੇਤ ਵੀ ਲੋਕੀ ਕਰਦੇ ਨੇ, ਜਿਹੜੇ ਲੋਕ ਨੇ ਉਹ ਸੁਚੇਤ ਵੀ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਇਸ ਨਾਲੇ ਦੇ ਵਿੱਚ ਇਹਨਾਂ ਦੋਸਤਾਂ ਦੀ ਗੱਡੀ ਅ, ਡਿੱਗ ਗਈ। ਧੁੰਦ ਵੀ ਕਾਫੀ ਇਸ ਸਮੇਂ ਪੈ ਰਹੀ ਹੈ। ਜੇਕਰ ਪੰਜਾਬ ਦੀ ਗੱਲ ਕਰੀਏ, ਹਿਮਾਚਲ ਦੀ ਗੱਲ ਕਰੀਏ ਤਾਂ ਸ਼ੀਤ ਲਹਿਰ ਅ, ਉੱਥੇ ਵਗ ਰਹੀ ਹੈ। ਤਾਂ ਇਹ ਦੋਸਤ ਜਿਹੜੇ ਸੀਗੇ, ਤਿੰਨ ਦੋਸਤ ਸੀਗੇ, ਤਿੰਨ ਦੋਸਤ ਅ, ਮਾਤਾ ਚਿੰਤ ਅ, ਚਿੰਤਪੁਰਨੀ ਦਰਬਾਰ ਗਏ ਹੋਏ ਸੀਗੇ ਹਿਮਾਚਲ। ਉੱਥੋਂ ਮੱਥਾ ਟੇਕ ਕੇ ਜਦੋਂ ਅ, ਵਾਪਸ ਪਰਤ ਰਹੇ ਸੀਗੇ ਤਾਂ ਪਿੰਡ ਆਦਮਵਾਲ ਦੇ ਵਿ- ਨੇੜੇ ਉਹਨਾਂ ਦੀ ਕਾਰ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਇਹ ਉਸੇ ਕਾਰ ਦੀਆਂ ਅ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਜਿਹੜੀ ਕਾਰ ਹੈ ਉਸਦੇ ਏਅਰ ਬੈਗ ਖੁੱਲ ਗਏ ਨੇ। ਤਾਂ ਰਾਹਤ ਵਾਲੀ ਗੱਲ ਇਹ ਹੈ ਕਿ ਕਿਸੇ ਅ, ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਜਿਹੜੇ ਲੋਕ ਨੇ, ਇੱਥੋਂ ਦੇ ਸਥਾਨਕ ਲੋਕ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਰੋਡ ਦੇ ਕਿਨਾਰਿਆਂ ਉੱਪਰ ਨਾਲੇ ਅਤੇ ਅ, ਡੂੰਘੀਆਂ ਥਾਵਾਂ ਲਈ ਜਾਂ ਤਾਂ ਮੁਰੰਮਤ ਕੀਤੀ ਜਾਵੇ ਜਾਂ ਫਿਰ ਇੱਥੇ ਅ, ਚੇਤਾਵਨੀ ਬੋਰਡ ਲਗਾਏ ਜਾਣ, ਤਾਂ ਰਿਫਲੈਕਟਰ ਲਗਾਏ ਜਾਣ, ਤਾਂ ਜੋ ਅ, ਹਾਦਸੇ ਨਾ ਵਾਪਰਨ। ਤਾਂ ਕੀ ਕੁਝ ਕਹਿਣਾ ਹੈ ਕਾਰ ਚਾਲਕਾਂ ਦਾ, ਤਾਂ ਮੌਕੇ ਤੇ ਮੌਜੂਦ ਲੋਕਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਹੀਂ, ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕ ਕੇ ਆ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ? ਅੱਛਾ ਜੀ, ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ?
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਠੀਕ ਹੈ ਜੀ, ਤੇ ਉਹ ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜੀ ਥਕਾਵਟ ਵੀ ਸੀਗੀ ਉਹਦੇ ਕਾਰਨ।
ਠੀਕ ਹੈ ਜੀ, ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਉਹ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜਾ ਜਿਹਾ।
ਠੀਕ ਹੈ ਜੀ, ਏਅਰ ਬੈਗ ਖੁੱਲ੍ਹ ਗਿਆ ਗੱਡੀ ਦੇ।
ਹਾਂਜੀ, ਏਅਰ ਬੈਗ ਖੁੱਲ ਗਏ।
ਲੱਗਦਾ ਕਿ ਏਅਰ ਬੈਗ ਖੁੱਲ੍ਹਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ, ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲ੍ਹਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ ਬਿਲਕੁਲ ਬਿਲਕੁਲ ਸਰ, ਤੇ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਿਲ ਬੜੀ ਆਈ ਹੋਣੀ ਹੈ।
ਹਾਂ, ਥੋੜਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ, ਤੇ ਅ, ਗੱਡੀ ਕਿਹੜੀ ਹੈ ਇਹ ਜੀ?
ਹਾਂਜੀ। ਨੈਕਸਨ ਹੈ।
ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ, ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਾਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ। ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿ- ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਮੱਥਾ ਟੇਕਣ ਗਏ ਸੀਗੇ ਜੀ। ਤੇ ਰਿਹਾਇਸ਼ ਹੁਸ਼ਿਆਰਪੁਰ ਦੇ ਜੀ?
ਹਾਂਜੀ ਹਾਂਜੀ ਹਾਂਜੀ, ਹੁਸ਼ਿਆਰਪੁਰ ਦੇ ਜੀ।
ਤੇ ਇਹ ਕਿੱਦਾਂ ਕੀ ਗੱਲ ਹੋ ਗਈ, ਹਾਦਸਾ ਕਿਵੇਂ ਹੋ ਗਿਆ ਜੀ, ਕੁਛ ਲੱਗਾ ਪਤਾ?
ਹਾਂ, ਹਾਦਸਾ ਸਰ ਇੱਦਾਂ ਵੀ ਸਾਈਡ 'ਤੇ ਸੀਗਾ ਨਾਲਾ, ਨਾਲੇ ਦੀ ਇੰਨੀ ਕੋਈ ਵਿਜ਼ੀਬਿਲਟੀ ਹੈ ਨਹੀਂ ਵੀ ਕੀ ਕੀ ਹੈ ਕੀ ਨਹੀਂ ਹੈ, ਅਨਸਟਰਕਟਡ ਹੈਗਾ ਆ।
ਅੱਛਾ ਜੀ। ਜੀ।
ਜੇ ਇਹਦੇ ਉੱਤੇ ਕੁਝ ਬਣਿਆ ਹੁੰਦਾ, ਸਲੈਬਾਂ ਸਲੂਬਾਂ ਪਾਈਆਂ ਹੁੰਦੀਆਂ, ਸਾਡਾ ਬਚਾਅ ਸੀਗਾ।
ਜੀ।
ਉਹ ਖੁੱਲ੍ਹਾ ਨਾਲਾ, ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਗਈ।
ਕਾਫੀ ਵ- ਵੱਡਾ ਨਾਲਾ ਹੈਗਾ ਇਹ।
ਬਹੁਤ ਵੱਡਾ ਨਾਲਾ ਇਹ, ਬ- ਬਣਨਾ ਚਾਹੀਦਾ, ਬਹੁਤ ਖਰਾਬ ਹੈ।
ਕੋਈ ਲੱਗ ਪਿੱਛੇ ਕੋਈ ਰਿਫਲੈਕਟਰ ਜਾਂ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਬ- ਨਾਲੇ ਬਾਰੇ ਕੋਈ ਜਾਂ ਕੋਈ?
ਕੁਛ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਸਾਵਧਾਨੀ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਕੁਛ ਨਹੀਂ ਗਾ।
ਜੀ।
ਇਹ ਤਾਂ ਜਾਨਲੇਵਾ ਨਾਲਾ ਹੈ ਜੀ ਇਹ।
ਤੇ ਜਦੋਂ ਹਾਈ ਸਪੀਡ ਗੱਡੀ ਅ- ਆਊਗੀ ਤਾਂ ਆਬਵੀਅਸਲੀ ਤਾਂ
ਓਬਵੀਅਸਲੀ ਓਬਵੀਅਸਲੀ ਸਰ, ਜੇ ਇਹਦੇ ਉੱਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਵੇ ਨਾਲ, ਜਿੱਦਾਂ ਨਾਲੇ ਬਣਾਏ ਹੁੰਦੇ ਆ, ਹਾਂ, ਰਿਫਲੈਕਟਰ ਲੱਗਾ ਹੋਵੇ, ਕੋਈ ਨਿਸ਼ਾਨ ਹੋਵੇ।
ਜਾਂ ਰਿਫਲੈਕਟਰ ਲੱਗਾ ਹੋਵੇ, ਹਾਂ, ਚੇਤਾਵਨੀ।
ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ, ਜੋ ਵੀ ਪਿੰਡ ਸ- ਸਰਪੰਚ ਹੈਗੇ, ਜੋ ਜੋ ਵੀ ਸਰਕਾਰੀ ਹੈਗੇ, ਉਹਨੂੰ ਇਸ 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 ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ, ਨਾਲਾ ਬਣਾਉਣਾ ਚਾਹੀਦਾ।
ਜੀ। ਠੀਕ ਹੈ ਜੀ।
ਇੱਥੋਂ ਲੱਖਾਂ ਦੁਨੀਆ ਲੰਘਦੀ ਆ, ਮਾਤਾ ਦੇ ਜਾਂਦੀ ਆ, ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਇਹ ਰਸਤਾ।
ਅ, ਜੀ।
ਵੱਡੀਆਂ ਗੱਡੀਆਂ, ਕੋਈ ਛੋਟੀਆਂ ਗੱਡੀਆਂ, ਕਿਸੇ ਦਾ ਵੀ ਐਕਸੀ ਹੋ ਮਿਸ ਹੈਪਨਿੰਗ ਹੋ ਸਕਦੀ ਆ।
ਜੀ।
ਚਲੋ ਅੱਜ ਤੇ ਮਾਤਾ ਦੇ ਦਰਸ਼ਨ ਕਰਨ ਗਏ ਸੀ, ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ, ਪਰ ਇਹ ਬਹੁਤ ਖਤਰਨਾਕ ਹੈ।
ਜੀ।
ਇਹ- ਇਸ ਦੇ ਉੱਤੇ ਕਾਰਵਾਈ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਇਹ ਕਿਹੜਾ ਪਿੰਡ ਹੈਗਾ ਜੀ ਇਹ?
ਕਿਹੜਾ ਇਹ ਆਦਮ ਆਦਮਵਾਲ ਹੈ ਜੀ।
ਅੱਛਾ ਜੀ। ਤੇ ਇਹ ਏਅਰ ਬੈਗ ਵੀ ਖੁੱਲ ਗਏ, ਲੱਗਦਾ ਏਅਰ ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਸਵੇਰੇ ਸਵੇਰੇ ਹੋ ਨੁਕਸਾਨ ਹੋ ਸਕਦਾ ਸੀਗਾ।
ਹਾਂ, ਏਅਰ ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਸੀਗਾ ਜੀ। ਹਾਂ, ਸਾਡਾ ਬਚਾਅ ਹੋ ਸਕਦਾ ਸੀਗਾ ਜੇ ਇਹਦੇ ਤੇ ਸਲੈਬਾਂ ਪਾਈਆਂ, ਪ੍ਰੋਪਰ ਵੇ ਨਾਲ ਨਾਲਾ ਬਣਾਇਆ ਹੁੰਦਾ ਨਾ, ਤੇ ਗੱਡੀ ਲੰਘ ਕੇ ਅੱਗੇ ਚੱਲ ਜਾਣੀ ਸੀਗੀ।
ਹੂੰ। ਜੀ।
ਹਾਂ,
ਤੇ ਅ, ਕਿ- ਕਿੰਨੇ ਜਣੇ ਜਣੇ ਸਵਾਰ ਸੀਗੇ ਗੱਡੀ 'ਚ?
ਅਸੀਂ ਤਿੰਨ ਜਣੇ ਸੀਗੇ ਜੀ।
ਠੀਕ ਹੈ ਜੀ। ਅ, ਅ, ਕੋਈ ਪੁਲਿਸ ਨੂੰ ਜਾਂ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਫੋਨ ਕੀਤਾ?
ਹਲੇ ਹਲੇ ਰੀਸੈਂਟਲੀ ਹੋਇਆ, ਹਲੇ ਆਪਾਂ ਕਰਿਆ ਨਹੀਂ ਕਰਨਾ ਜੀ ਹਲੇ।
ਇਹ ਸਰ ਸਿਰੇ ਦੇ ਬਿਲਕੁਲ, ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆਇਆ।
ਤੁਹਾਡਾ ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਬਾਵਾ ਜੀ।
ਇਹ ਇਹ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ?
ਇਹ ਆਦਮਵਾਲ ਪਿੰਡ ਆ ਜੀ।
ਇਹ ਹਾਦਸਾ ਵੀ ਆਦਮਵਾਲੀ ਹੋਇਆ ਹੈ?
ਹਾਂਜੀ ਹਾਂਜੀ, ਹੁਣੇ ਹੋਇਆ ਹੀ ਆ ਜਸਟ ਪੰਜ ਦਸ ਮਿੰਟ ਹੋਏ।
ਇਹ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ?
ਇਹ ਸਰ ਸਾਹਮਣੇ ਨਹੀਂ, ਮੇਰੇ ਖਿਆਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਇਹ।
ਹਾਂ। ਅੱਛਾ ਜੀ।
ਉਧਰੋਂ ਆਏ ਆ, ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ 'ਚ ਵੱਜੇ ਆ।
ਹੂੰ। ਅੱਛਾ ਜੀ।
ਇਹ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ, ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ, ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ।
ਜੀ। ਜੀ। ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ।
ਹਾਂ, ਉਹ ਜਿੱਦਾਂ ਜੇਸੀਬੀ ਆਈ ਸੀ, ਉਹਨੇ ਸਾਫ਼ ਸੂਫ ਕੀਤਾ, ਉਹ ਇੱਦਾਂ ਹੀ ਛੱਡ ਗਏ ਉਹ।
ਅੱਛਾ ਜੀ।
ਤੇ ਉਹ ਉੱਧਰ ਵੀ ਇੱਕ ਦਿਨ ਬੰਦਾ ਡਿੱਗਿਆ, ਉਹ ਵੀ ਬੰਦੇ ਮੋਟਰਸਾਈਕਲ ਦੇ ਸੀਗੇ ਸਾਰੇ, ਉਹ ਵਿੱਚ ਭੁੱਜ ਗਏ ਨਾਲੇ 'ਚ।
ਅੱਛਾ ਜੀ। ਇਹ ਮੈਨੂੰ ਲੱਗਦਾ ਵੀ ਤਕਰੀਬਨ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਹੇ ਆ।
ਹੁੰਦੇ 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 ਸਰ, ਨਾਲੇ ਦਾ ਬਹੁਤ ਕੰਮ ਖਰਾਬ ਆ।
ਇਹ ਭਾਜੀ ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੁਛ ਇਸ ਤਰ੍ਹਾਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਇਹ ਮਾੜਾ ਮੋਟਾ ਇਹਨਾਂ ਦਾ ਦੇਖਣ।
ਹਾਂ, ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਇੱਥੇ?
ਹੁੰਦੇ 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 ਜੀ, ਇਹ ਤਾਂ ਲਗਾਤਾਰ ਹੀ ਹੁੰਦੇ ਆ।
ਠੀਕ ਹੈ ਜੀ। ਹੁਣ ਇਹ ਕਿ- ਜਿਹੜਾ ਕਿਹੜੀ ਗੱਡੀ ਕਿਹੜੀ ਸੀਗੀ ਭਾਜੀ ਇਹ?
ਹਾਂਜੀ। ਇਹ ਗੱਡੀ ਹੁਸ਼ਿਆਰਪੁਰ ਦਾ ਨੰਬਰ ਆ ਜੀ, ਮੈਂ ਕਿਹਾ ਟਾਟਾ ਟਿਆਗੋ।
ਅੱਛਾ ਜੀ। ਅੱਛਾ ਜੀ। ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ?
ਹਾਂਜੀ। ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ।
ਠੀਕ ਹੈ ਜੀ। ਗੱਡੀ ਕਾਫੀ ਬੁਰੀ ਤਰ੍ਹਾਂ ਡਿੱਗੀ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ ਬਚਾਅ ਹੋ ਗਿਆ, ਬਹੁਤ ਜ਼ੋਰ ਦੀ ਵੱਜੇ ਬੰਦੇ ਉਹ।
ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ?
ਇਹ ਜਸਟ ਮੇਰੇ ਖਿਆਲ ਦਸ ਕੁ ਮਿੰਟ ਹੀ ਹੋਏ ਆ।
ਮੈਂ ਕਿਹਾ ਪੌਣੇ ਕੁ ਅੱਠ ਵਜੇ।
ਅ, ਸਵੇਰ ਦਾ ਅ, ਤੜਕੇ ਪਹੁੰਚ ਗਿਆ। ਠੀਕ ਠੀਕ ਠੀਕ।
ਹਾਂਜੀ ਹਾਂਜੀ, ਸਵੇਰ ਦਾ।
ਕਿ- ਅ, ਕਿੰਨੇ ਸਵਾਰ ਸੀ, ਕੋਈ ਦੇਖਿਆ ਤੁਸੀਂ ਗੱਡੀ 'ਚ?
ਇਹ ਚਾਰ ਜਣੇ ਸੀ ਮੇਰੇ ਖਿਆਲ।
ਬੁਨੀ ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਅ, ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕ ਕੇ ਆਇਆ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ?
ਉਹ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਅੱਛਾ ਜੀ, ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ?
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਠੀਕ ਹੈ ਜੀ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜ੍ਹੀ ਥਕਾਵਟ ਵੀ ਸੀਗੀ ਉਹਦੇ ਕਾਰਨ।
ਤੇ ਉਹ ਅ, ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ ਗ- ਠੀਕ ਹੈ ਜੀ। ਅ, ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਉਹ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜ੍ਹਾ ਬਹੁਤ।
ਠੀਕ ਹੈ ਜੀ। ਏਅਰ ਬੈਗ ਖੁੱਲ ਗਿਆ ਗੱਡੀ ਦੇ?
ਹਾਂਜੀ, ਏਅਰ ਬੈਗ ਖੁੱਲ੍ਹ।
ਲੱਗਦਾ ਕਿ ਏਅਰ ਬੈਗ ਖੁੱਲ੍ਹਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ। ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲ੍ਹਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ ਬਿਲਕੁਲ ਬਿਲਕੁਲ ਸਰ, ਤੇ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਿਲ ਬੜੀ ਆਈ ਹੋਣੀ ਹੈ।
ਹਾਂ, ਥੋੜ੍ਹਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ।
ਤੇ ਅ, ਗੱਡੀ ਕਿਹੜੀ ਹੈ ਇਹ ਜੀ?
ਪਿੰਡ ਵਾਲਿਆਂ ਨੇ ਬੜਾ ਸਪੋਰਟ ਕੀਤਾ।
ਨੈਕਸਨ ਹੈ।
ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ, ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਾਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ। ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿ- ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਅ, ਮੱਥਾ ਟੇਕਣ ਗਏ ਸੀਗੇ ਜੀ। ਤੇ ਰਿਹਾਇਸ਼ ਹੁਸ਼ਿਆਰਪੁਰ ਦੇ ਜੀ?
ਹਾਂਜੀ ਹਾਂਜੀ ਹਾਂਜੀ, ਹੁਸ਼ਿਆਰਪੁਰ ਦੇ ਜੀ।
ਤੇ ਇਹ ਕਿੱਦਾਂ ਕੀ ਗੱਲ ਹੋ ਗਈ, ਹਾਦਸਾ ਕਿਵੇਂ ਹੋ ਗਿਆ ਜੀ, ਕੁਛ ਲੱਗਾ ਪਤਾ?
ਹਾਂ, ਹਾਦਸਾ ਸਰ ਇੱਦਾਂ ਵੀ ਸਾਈਡ 'ਤੇ ਸੀਗਾ ਨਾਲਾ, ਨਾਲੇ ਦੀ ਇੰਨੀ ਕੋਈ ਵਿਜ਼ੀਬਿਲਟੀ ਹੈ ਨਹੀਂ ਵੀ ਕੀ ਕੀ ਹੈ ਕੀ ਨਹੀਂ ਹੈ, ਅਨਸਟਰਕਟਡ ਹੈਗਾ ਆ।
ਅੱਛਾ ਜੀ। ਜੀ
ਜੇ ਇਹਦੇ ਉੱਤੇ ਕੁਝ ਬਣਿਆ ਹੁੰਦਾ, ਸਲੈਬਾਂ ਸਲੂਬਾਂ ਪਾਈਆਂ ਹੁੰਦੀਆਂ, ਸਾਡਾ ਬਚਾਅ ਸੀਗਾ।
ਜੀ।
ਉਹ ਖੁੱਲ੍ਹਾ ਨਾਲਾ, ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਗਈ।
ਕਾਫੀ ਵ- ਵੱਡਾ ਨਾਲਾ ਹੈਗਾ ਇਹ।
ਬਹੁਤ ਵੱਡਾ ਨਾਲਾ ਇਹ ਬ- ਬਣਨਾ ਚਾਹੀਦਾ, ਬਹੁਤ ਖਰਾਬ ਹੈ।
ਕੋਈ ਲੱਗ ਪਿੱਛੇ ਕੋਈ ਰਿਫਲੈਕਟਰ ਜਾਂ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਬ- ਨਾਲੇ ਬਾਰੇ ਕੋਈ ਜਾਂ ਕੋਈ?
ਕੁਛ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਸਾਵਧਾਨੀ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਕੁਛ ਨਹੀਂ ਗਾ।
ਜੀ।
ਇਹ ਤਾਂ ਜਾਨਲੇਵਾ ਨਾਲਾ ਹੈ ਜੀ ਇਹ।
ਤੇ ਜਦੋਂ ਹਾਈ ਸਪੀਡ ਗੱਡੀ ਅ- ਆਊਗੀ ਤਾਂ ਆਬਵੀਅਸਲੀ ਤਾਂ
ਓਬਵੀਅਸਲੀ ਓਬਵੀਅਸਲੀ ਸਰ, ਜੇ ਇਹ ਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਵੇ ਨਾਲ, ਜਿੱਦਾਂ ਨਾਲੇ ਬਣਾਏ ਹੁੰਦੇ ਆ, ਹਾਂ, ਰਿਫਲੈਕਟਰ ਲੱਗਾ ਹੋਵੇ, ਕੋਈ ਨਿਸ਼ਾਨ ਹੋਵੇ।
ਜਾਂ ਰਿਫਲੈਕਟਰ ਲੱਗਾ ਹੋਵੇ, ਹਾਂ, ਚੇਤਾਵਨੀ।
ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ, ਜੋ ਵੀ ਪਿੰਡ ਸ- ਸਰਪੰਚ ਹੈਗੇ, ਜੋ ਜੋ ਵੀ ਸਰਕਾਰੀ ਹੈਗੇ, ਉਹਨੂੰ ਇਸ ਇਸ- ਇਸ ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ, ਨਾਲਾ ਬਣਾਉਣਾ ਚਾਹੀਦਾ।
ਜੀ। ਠੀਕ ਹੈ ਜੀ।
ਇੱਥੋਂ ਲੱਖਾਂ ਦੁਨੀਆ ਲੰਘਦੀ ਆ, ਮਾਤਾ ਦੇ ਜਾਂਦੀ ਆ, ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਇਹ ਰਸਤਾ।
ਅ, ਜੀ
ਵੱਡੀਆਂ ਗੱਡੀਆਂ, ਕੋਈ ਛੋਟੀਆਂ ਗੱਡੀਆਂ, ਕਿਸੇ ਦਾ ਵੀ ਐਕਸੀ ਹੋ ਮਿਸ ਹੈਪਨਿੰਗ ਹੋ ਸਕਦੀ ਆ।
ਜੀ
ਚਲੋ ਅੱਜ ਤੇ ਮਾਤਾ ਦੇ ਦਰਸ਼ਨ ਕਰਨ ਗਏ ਸੀ, ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ, ਪਰ ਇਹ ਬਹੁਤ ਖਤਰਨਾਕ ਹੈ।
ਜੀ।
ਇਹ- ਇਸ ਦੇ ਉੱਤੇ ਕਾਰਵਾਈ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਇਹ ਕਿਹੜਾ ਪਿੰਡ ਹੈਗਾ ਜੀ ਇਹ?
ਕਿਹੜਾ ਇਹ ਆਦਮ ਆਦਮਵਾਲ ਹੈ ਜੀ।
ਅੱਛਾ ਜੀ। ਤੇ ਇਹ ਏਅਰ ਬੈਗ ਵੀ ਖੁੱਲ ਗਏ, ਲੱਗਦਾ ਏਅਰ ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਸਵੇਰੇ ਸਵੇਰੇ ਹੋ ਨੁਕਸਾਨ ਹੋ ਸਕਦਾ ਸੀਗਾ।
ਹਾਂ, ਏਅਰ ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਸੀਗਾ ਜੀ। ਹਾਂ, ਸਾਡਾ ਬਚਾਅ ਹੋ ਸਕਦਾ ਸੀਗਾ ਜੇ ਇਹਦੇ ਤੇ ਸਲੈਬਾਂ ਪਾਈਆਂ, ਪ੍ਰੋਪਰ ਵੇ ਨਾਲ ਨਾਲਾ ਬਣਾਇਆ ਹੁੰਦਾ ਨਾ, ਤੇ ਗੱਡੀ ਲੰਘ ਕੇ ਅੱਗੇ ਚੱਲ ਜਾਣੀ ਸੀਗੀ।
ਹੂੰ ਜੀ।
ਹਾਂ,
ਤੇ ਅ, ਕਿ- ਕਿੰਨੇ ਜਣੇ ਜਣੇ ਸਵਾਰ ਸੀਗੇ ਗੱਡੀ 'ਚ?
ਅਸੀਂ ਤਿੰਨ ਜਣੇ ਸੀਗੇ ਜੀ।
ਠੀਕ ਹੈ ਜੀ। ਅ, ਅ, ਕੋਈ ਪੁਲਿਸ ਨੂੰ ਜਾਂ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਫੋਨ ਕੀਤਾ?
ਹਲੇ ਹਲੇ ਰੀਸੈਂਟਲੀ ਹੋਇਆ, ਹਲੇ ਆਪਾਂ ਕਰਿਆ ਨਹੀਂ ਕਰਨਾ ਜੀ ਹਲੇ।
ਇਹ ਸਰ ਸਿਰੇ ਦੇ ਬਿਲਕੁਲ, ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆਇਆ।
ਤੁਹਾਡਾ ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਬਾਵਾ ਜੀ।
ਇਹ ਇਹ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ?
ਇਹ ਆਦਮਵਾਲ ਪਿੰਡ ਆ ਜੀ।
ਇਹ ਹਾਦਸਾ ਵੀ ਆਦਮਵਾਲੀ ਹੋਇਆ ਹੈ?
ਹਾਂਜੀ ਹਾਂਜੀ, ਹੁਣੇ ਹੀ ਹੋਇਆ ਹੀ ਆ ਜਸਟ ਪੰਜ ਦਸ ਮਿੰਟ ਹੈ।
ਇਹ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ?
ਇਹ ਸਰ ਸਾਹਮਣੇ ਨਹੀਂ, ਮੇਰੇ ਖਿਆਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਇਹ।
ਹਾਂ। ਅੱਛਾ ਜੀ।
ਉਧਰੋਂ ਆਏ ਆ, ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ 'ਚ ਵੱਜੇ ਆ।
ਹੂੰ। ਅੱਛਾ ਜੀ।
ਇਹ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ, ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ, ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ।
ਜੀ ਜੀ। ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ।
ਹਾਂ, ਉਹ ਜਿੱਦਾਂ ਜੇਸੀਬੀ ਆਈ ਸੀ, ਉਹਨੇ ਸਾਫ਼ ਸੂਫ ਕੀਤਾ, ਉਹ ਇਦਾਂ ਹੀ ਛੱਡ ਗਏ ਉਹ।
ਅੱਛਾ ਜੀ।
ਤੇ ਉਹ ਉਧਰ ਵੀ ਇੱਕ ਦਿਨ ਬੰਦਾ ਡਿੱਗਿਆ, ਉਹ ਵੀ ਬੰਦੇ ਮੋਟਰਸਾਈਕਲ ਦੇ ਸੀਗੇ ਸਾਰੇ, ਉਹ ਵਿੱਚ ਭੁੱਜ ਗਏ ਨਾਲੇ ਦਾ।
ਅੱਛਾ ਜੀ। ਇਹ ਮੈਨੂੰ ਲੱਗਦਾ ਵੀ ਤਕਰੀਬਨ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਿਹਾ।
ਹੁੰਦੇ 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 ਸਰ, ਨਾਲੇ ਦਾ ਬਹੁਤ ਕੰਮ ਖਰਾਬ ਆ।
ਇਹ ਭਾਜੀ ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੋਈ ਇਸ ਤਰ੍ਹਾਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਮਾੜਾ ਮੋਟਾ ਇਹਨਾਂ ਦਾ ਦੇਖਣ।
ਹਾਂ, ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਇੱਥੇ?
ਹੁੰਦੇ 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 ਜੀ, ਇਹ ਤਾਂ ਲਗਾਤਾਰ ਹੀ ਹੁੰਦੇ ਆ।
ਠੀਕ ਹੈ ਜੀ। ਹੁਣ ਇਹ ਕਿ- ਜਿਹੜਾ ਕਿਹੜੀ ਗੱਡੀ ਕਿਹੜੀ ਸੀਗੀ ਭਾਜੀ ਇਹ?
ਹਾਂਜੀ। ਇਹ ਗੱਡੀ ਹੁਸ਼ਿਆਰਪੁਰ ਦਾ ਨੰਬਰ ਆ ਜੀ, ਮੈਂ ਕਿਹਾ ਟਾਟਾ ਟਿਆਗੋ।
ਅੱਛਾ ਜੀ। ਅੱਛਾ ਜੀ, ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ?
ਹਾਂਜੀ। ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ।
ਠੀਕ ਹੈ ਜੀ। ਗੱਡੀ ਕਾਫੀ ਬੁਰੀ ਤਰ੍ਹਾਂ ਡਿੱਗੀ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ ਬਚਾਅ ਹੋ ਗਿਆ, ਬਹੁਤ ਜ਼ੋਰ ਦੀ ਵੱਜੇ ਬੰਦੇ ਉਹ।
ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ?
ਇਹ ਜਸਟ ਮੇਰੇ ਖਿਆਲ ਦਸ ਕੁ ਮਿੰਟ ਹੀ ਹੋਏ ਆ, ਮੈਂ ਕਿਹਾ ਪੌਣੇ ਕੁ ਅੱਠ ਵਜੇ।
ਅ, ਸਵੇਰ ਦਾ ਅ, ਤੜਕੇ ਪੌਣ ਗਿਆ। ਠੀਕ ਠੀਕ ਠੀਕ।
ਹਾਂਜੀ ਹਾਂਜੀ, ਸਵੇਰ ਦਾ।
ਕਿ- ਅ, ਕਿੰਨੇ ਸਵਾਰ ਸੀ, ਕੋਈ ਦੇਖਿਆ ਤੁਸੀਂ ਗੱਡੀ 'ਚ?
ਇਹ ਚਾਰ ਜਣੇ ਸੀ ਮੇਰੇ ਖਿਆਲ।
ਬੁਨੀ ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਅ, ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕਿਆ ਉਹ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ? ਅੱਛਾ ਜੀ।
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ? ਠੀਕ ਹੈ ਜੀ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜੀ ਥਕਾਵਟ ਵੀ ਸੀਗੀ ਉਹਦੇ ਕਾਰਨ।
ਤੇ ਉਹ ਅ, ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ ਗ- ਠੀਕ ਹੈ ਜੀ। ਅ, ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਉਹ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜਾ ਜਿਹਾ।
ਠੀਕ ਹੈ ਜੀ। ਏਅਰ ਬੈਗ ਖੁੱਲ ਗਿਆ ਗੱਡੀ ਦੇ?
ਹਾਂਜੀ, ਏਅਰ ਬੈਗ ਖੁੱਲ ਗਿਆ।
ਲੱਗਦਾ ਕਿ ਏਅਰ ਬੈਗ ਖੁੱਲ੍ਹਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ। ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲ੍ਹਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ ਬਿਲਕੁਲ ਬਿਲਕੁਲ ਸਰ, ਤੇ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਿਲ ਬੜੀ ਆਈ ਹੋਣੀ ਆ।
ਹਾਂ, ਥੋੜਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ।
ਤੇ ਅ, ਗੱਡੀ ਕਿਹੜੀ ਹੈ ਇਹ ਜੀ?
ਪਿੰਡ ਵਾਲਿਆਂ ਨੇ ਬੜਾ ਸਪੋਰਟ ਕੀਤਾ।
ਨੈਕਸਨ ਹੈ।
ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ, ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ। ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿ- ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਮੱਥਾ ਟੇਕਣ ਗਏ ਸੀਗੇ ਜੀ। ਤੇ ਰਿਹਾਇਸ਼ ਹੁਸ਼ਿਆਰਪੁਰ ਦੇ ਜੀ?
ਹਾਂਜੀ ਹਾਂਜੀ ਹਾਂਜੀ, ਹੁਸ਼ਿਆਰਪੁਰ ਦੇ ਜੀ।
ਤੇ ਇਹ ਕਿੱਦਾਂ ਕੀ ਗੱਲ ਹੋ ਗਈ, ਹਾਦਸਾ ਕਿਵੇਂ ਹੋ ਗਿਆ ਜੀ, ਕੁਛ ਲੱਗਾ ਪਤਾ?
ਹਾਂ, ਹਾਦਸਾ ਸਰ ਇੱਦਾਂ ਵੀ ਸਾਈਡ 'ਤੇ ਸੀਗਾ ਨਾਲਾ, ਨਾਲੇ ਦੀ ਇੰਨੀ ਕੋਈ ਵਿਜ਼ੀਬਿਲਟੀ ਹੈ ਨਹੀਂ ਵੀ ਕੀ ਕੀ ਹੈ ਕੀ ਨਹੀਂ ਹੈ, ਅਨਸਟਰਕਟਡ ਹੈਗਾ ਆ।
ਅੱਛਾ ਜੀ। ਜੀ
ਜੇ ਇਹਦੇ ਉੱਤੇ ਕੁਝ ਬਣਿਆ ਹੁੰਦਾ, ਸਲੈਬਾਂ ਸਲੂਬਾਂ ਪਾਈਆਂ ਹੁੰਦੀਆਂ, ਸਾਡਾ ਬਚਾਅ ਸੀਗਾ।
ਜੀ।
ਉਹ ਖੁੱਲ੍ਹਾ ਨਾਲਾ, ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਗਈ।
ਕਾਫੀ ਵ- ਵੱਡਾ ਨਾਲਾ ਹੈਗਾ ਇਹ।
ਬਹੁਤ ਵੱਡਾ ਨਾਲਾ ਇਹ, ਬ- ਬਣਨਾ ਚਾਹੀਦਾ, ਬਹੁਤ ਖਰਾਬ ਹੈ।
ਕੋਈ ਲੱਗ ਪਿੱਛੇ ਕੋਈ ਰਿਫਲੈਕਟਰ ਜਾਂ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਬ- ਨਾਲੇ ਬਾਰੇ ਕੋਈ ਜਾਂ ਕੋਈ?
ਕੁਛ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਸਾਵਧਾਨੀ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਕੁਛ ਨਹੀਂ ਗਾ।
ਜੀ।
ਇਹ ਤਾਂ ਜਾਨਲੇਵਾ ਨਾਲਾ ਹੈ ਜੀ ਇਹ।
ਤੇ ਜਦੋਂ ਹਾਈ ਸਪੀਡ ਗੱਡੀ ਅ- ਆਊਗੀ ਤਾਂ ਆਬਵੀਅਸਲੀ ਤਾਂ
ਓਬਵੀਅਸਲੀ ਓਬਵੀਅਸਲੀ ਸਰ, ਜੇ ਇਹਦੇ ਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਵੇ ਨਾਲ, ਜਿੱਦਾਂ ਨਾਲੇ ਬਣਾਏ ਹੁੰਦੇ ਆ, ਹਾਂ, ਰਿਫਲੈਕਟਰ ਲੱਗਾ ਹੋਵੇ, ਕੋਈ ਨਿਸ਼ਾਨ ਹੋਵੇ।
ਜਾਂ ਰਿਫਲੈਕਟਰ ਲੱਗਾ ਹੋਵੇ, ਹਾਂ, ਚੇਤਾਵਨੀ।
ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ, ਜੋ ਵੀ ਪਿੰਡ ਸ- ਸਰਪੰਚ ਹੈਗੇ, ਜੋ ਜੋ ਵੀ ਸਰਕਾਰੀ ਹੈਗੀ, ਉਹਨੂੰ ਇਸ ਇਸ ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ, ਨਾਲਾ ਬਣਾਉਣਾ ਚਾਹੀਦਾ।
ਜੀ। ਠੀਕ ਹੈ ਜੀ।
ਇੱਥੋਂ ਲੱਖਾਂ ਦੁਨੀਆ ਲੰਘਦੀ ਆ, ਮਾਤਾ ਦੇ ਜਾਂਦੀ ਆ, ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਇਹ ਰਸਤਾ।
ਅ, ਜੀ
ਵੱਡੀਆਂ ਗੱਡੀਆਂ, ਕੋਈ ਛੋਟੀਆਂ ਗੱਡੀਆਂ, ਕਿਸੇ ਦਾ ਵੀ ਐਕਸੀ ਹੋ ਮਿਸ ਹੈਪਨਿੰਗ ਹੋ ਸਕਦੀ ਆ।
ਜੀ
ਚਲੋ ਅੱਜ ਤੇ ਮਾਤਾ ਦੇ ਦਰਸ਼ਨ ਕਰਨ ਗਏ ਸੀ, ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ, ਪਰ ਇਹ ਬਹੁਤ ਖਤਰਨਾਕ ਹੈ।
ਜੀ।
ਇਹ- ਇਸ ਦੇ ਉੱਤੇ ਕਾਰਵਾਈ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਇਹ ਕਿਹੜਾ ਪਿੰਡ ਹੈਗਾ ਜੀ ਇਹ?
ਕਿਹੜਾ ਆਦਮਵਾਲ ਹੈ ਜੀ।
ਅੱਛਾ ਜੀ। ਤੇ ਇਹ ਏਅਰ ਬੈਗ ਵੀ ਖੁੱਲ ਗਏ, ਲੱਗਦਾ ਏਅਰ ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਸਵੇਰੇ ਸਵੇਰੇ ਹੋ ਨੁਕਸਾਨ ਹੋ ਸਕਦਾ ਸੀਗਾ।
ਹਾਂ, ਏਅਰ ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਸੀਗਾ ਜੀ। ਹਾਂ, ਸਾਡਾ ਬਚਾਅ ਹੋ ਸਕਦਾ ਸੀਗਾ ਜੇ ਇਹਦੇ ਤੇ ਸਲੈਬਾਂ ਪਾਈਆਂ, ਪ੍ਰੋਪਰ ਵੇ ਨਾਲ ਨਾਲਾ ਬਣਾਇਆ ਹੁੰਦਾ ਨਾ, ਤੇ ਗੱਡੀ ਲੰਘ ਕੇ ਅੱਗੇ ਚੱਲ ਜਾਣੀ ਸੀਗੀ।
ਹੂੰ ਜੀ।
ਹਾਂ।
ਤੇ ਅ, ਕਿ- ਕਿੰਨੇ ਜਣੇ ਜਣੇ ਸਵਾਰ ਸੀਗੇ ਗੱਡੀ 'ਚ?
ਅਸੀਂ ਤਿੰਨ ਜਣੇ ਸੀਗੇ ਜੀ।
ਠੀਕ ਹੈ ਜੀ। ਅ, ਅ, ਕੋਈ ਪੁਲਿਸ ਨੂੰ ਜਾਂ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਫੋਨ ਕੀਤਾ?
ਹਲੇ ਹਲੇ ਰੀਸੈਂਟਲੀ ਹੋਇਆ, ਹਲੇ ਆਪਾਂ ਕਰਿਆ ਨਹੀਂ ਕਰਨਾ ਜੀ ਹਲੇ।
ਇਹ ਸਰ ਸਿਰੇ ਦੇ ਬਿਲਕੁਲ ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆਇਆ।
ਤੁਹਾਡਾ ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਬਾਬਾ ਜੀ।
ਇਹ ਇਹ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ?
ਇਹ ਆਦਮਵਾਲ ਪਿੰਡ ਆ ਜੀ।
ਇਹ ਹਾਦਸਾ ਵੀ ਆਦਮਵਾਲੀ ਹੋਇਆ ਹੈ?
ਹਾਂਜੀ ਹਾਂਜੀ, ਹੁਣੇ ਹੋਇਆ ਹੀ ਆ ਜਸਟ ਪੰਜ ਦਸ ਮਿੰਟ ਹੋਏ।
ਇਹ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ?
ਇਹ ਸਰ ਸਾਹਮਣੇ ਨਹੀਂ, ਮੇਰੇ ਖਿਆਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਇਹ।
ਹਾਂ। ਅੱਛਾ ਜੀ।
ਉਧਰੋਂ ਆਏ ਆ, ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ 'ਚ ਵੱਜੇ ਆ।
ਹੂੰ। ਅੱਛਾ ਜੀ।
ਇਹ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ, ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ, ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ।
ਜੀ। ਜੀ। ਅ, ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ।
ਹਾਂ, ਉਹ ਜਿੱਦਾਂ ਜੇਸੀਬੀ ਆਈ ਸੀ, ਉਹਨੇ ਸਾਫ਼ ਸੂਫ ਕੀਤਾ, ਉਹ ਇੱਦਾਂ ਹੀ ਛੱਡ ਗਏ ਉਹ।
ਅੱਛਾ ਜੀ।
ਤੇ ਉਹ ਉੱਧਰ ਵੀ ਇੱਕ ਦਿਨ ਬੰਦਾ ਡਿੱਗਿਆ, ਉਹ ਵੀ ਬੰਦੇ ਮੋਟਰਸਾਈਕਲ ਦੇ ਸੀਗੇ ਸਾਰੇ, ਉਹ ਵਿੱਚ ਭੁੱਜ ਗਏ ਨਾਲੇ 'ਚ।
ਅੱਛਾ ਜੀ। ਇਹ ਅ, ਮੈਨੂੰ ਲੱਗਦਾ ਵੀ ਤਕਰੀਬਨ ਇਹ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਹੇ ਆ।
ਹੁੰਦੇ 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 ਸਰ, ਨਾਲੇ ਦਾ ਬਹੁਤ ਕੰਮ ਖਰਾਬ ਆ।
ਇਹ ਭਾਜੀ ਸੁ- ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਅ, ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੁਛ ਇਸ ਤਰ੍ਹਾਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਇਹ ਮਾੜਾ ਮੋਟਾ ਇਹਨਾਂ ਦਾ ਦੇਖਣ।
ਹਾਂ। ਅ, ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਇੱਥੇ?
ਹੁੰਦੇ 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 ਜੀ, ਇਹ ਤਾਂ ਲਗਾਤਾਰ ਹੀ ਹੁੰਦੇ ਆ।
ਠੀਕ ਹੈ ਜੀ। ਹੁਣ ਇਹ ਕਿ- ਜਿਹੜਾ ਕਿਹੜੀ ਗੱਡੀ ਕਿਹੜੀ ਸੀਗੀ ਭਾਜੀ ਇਹ?
ਹਾਂਜੀ। ਇਹ ਗੱਡੀ ਹੁਸ਼ਿਆਰਪੁਰ ਦਾ ਨੰਬਰ ਆ ਜੀ, ਮੈਂ ਕਿਹਾ ਟਾਟਾ ਟਿਆਗੋ।
ਅੱਛਾ ਜੀ। ਅੱਛਾ ਜੀ, ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ?
ਹਾਂਜੀ। ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ।
ਠੀਕ ਹੈ ਜੀ। ਗੱਡੀ ਕਾਫੀ ਬੁਰੀ ਤਰ੍ਹਾਂ ਡਿੱਗੀ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ ਬਚਾਅ ਹੋ ਗਿਆ, ਬਹੁਤ ਜ਼ੋਰ ਦੀ ਵੱਜੇ ਬੰਦੇ ਉਹ।
ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ?
ਇਹ ਜਸਟ ਮੇਰੇ ਖਿਆਲ ਦਸ ਕੁ ਮਿੰਟ ਹੀ ਹੋਏ ਆ, ਮੈਂ ਕਿਹਾ ਪੌਣੇ ਕੁ ਅੱਠ ਵਜੇ।
ਅ, ਸਵੇਰ ਦਾ ਅ, ਤੜਕੇ ਪੌਣ ਗਿਆ। ਠੀਕ ਠੀਕ ਠੀਕ।
ਹਾਂਜੀ ਹਾਂਜੀ, ਸਵੇਰ ਦਾ।
ਕਿ- ਅ, ਕਿੰਨੇ ਸਵਾਰ ਸੀ, ਕੋਈ ਦੇਖਿਆ ਤੁਸੀਂ ਗੱਡੀ 'ਚ?
ਇਹ ਚਾਰ ਜਣੇ ਸੀ ਮੇਰੇ ਖਿਆਲ।
ਪੁਨੀ ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਅ, ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕ ਕੇ ਆਇਆ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ?
ਉਹ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਅੱਛਾ ਜੀ।
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ? ਠੀਕ ਹੈ ਜੀ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜੀ ਥਕਾਵਟ ਵੀ ਸੀਗੀ, ਉਹਦੇ ਕਾਰਨ।
ਤੇ ਉਹ ਅ, ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ ਗ- ਠੀਕ ਹੈ ਜੀ। ਅ, ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਉਹ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜਾ ਸਾ।
ਠੀਕ ਹੈ ਜੀ। ਏਅਰ ਬੈਗ ਖੁੱਲ ਗਿਆ ਗੱਡੀ ਦੇ?
ਹਾਂਜੀ, ਏਅਰ ਬੈਗ ਖੁੱਲ ਗਿਆ।
ਲੱਗਦਾ ਕਿ ਏਅਰ ਬੈਗ ਖੁੱਲਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ। ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ ਬਿਲਕੁਲ ਬਿਲਕੁਲ ਸਰ, ਫਿਰ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਲ ਬੜੀ ਆਈ ਹੋਣੀ ਆ।
ਹਾਂ, ਥੋੜਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ।
ਤੇ
ਪਿੰਡਾਂ ਨੇ ਬੜਾ ਸਪੋਰਟ ਕੀਤਾ।
ਹੂੰ ਨੈਕਸਨ ਹੈ।
ਅ, ਗੱਡੀ ਕਿਹੜੀ ਹੈ ਇਹ ਜੀ? ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ, ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ। ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿ- ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਅ, ਮੱਥਾ ਟੇਕਣ ਗਏ ਸੀਗੇ ਜੀ। ਤੇ ਰਿਹਾਇਸ਼ ਹੁਸ਼ਿਆਰਪੁਰ ਦੇ ਜੀ?
ਹਾਂਜੀ ਹਾਂਜੀ ਹਾਂਜੀ, ਹੁਸ਼ਿਆਰਪੁਰ ਦੇ ਜੀ।
ਤੇ ਇਹ ਕਿੱਦਾਂ ਕੀ ਗੱਲ ਹੋ ਗਈ, ਹਾਦਸਾ ਕਿਵੇਂ ਹੋ ਗਿਆ ਜੀ, ਕੁਛ ਲੱਗਾ ਪਤਾ?
ਹਾਂ ਹਾਦਸਾ ਸਰ ਇੱਦਾਂ ਵੀ ਸਾਈਡ 'ਤੇ ਸੀਗਾ ਨਾਲਾ, ਨਾਲੇ ਦੀ ਇੰਨੀ ਕੋਈ ਵਿਜ਼ੀਬਿਲਟੀ ਹੈ ਨਹੀਂ ਵੀ ਕੀ ਕੀ ਹੈ ਕੀ ਨਹੀਂ ਹੈ, ਅਨਸਟਰਕਟਡ ਹੈਗਾ ਆ।
ਅੱਛਾ ਜੀ। ਜੀ।
ਜੇ ਇਹਦੇ ਉੱਤੇ ਕੁਝ ਬਣਿਆ ਹੁੰਦਾ, ਸਲੈਬਾਂ ਸਲੈਬਾਂ ਸਲੂਬਾਂ ਪਾਈਆਂ ਹੁੰਦੀਆਂ, ਸਾਡਾ ਬਚਾਅ ਸੀਗਾ।
ਜੀ।
ਉਹ ਖੁੱਲਾ ਨਾਲਾ, ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਗਈ।
ਕਾਫੀ ਵ- ਵੱਡਾ ਨਾਲਾ ਹੈਗਾ ਇਹ।
ਬਹੁਤ ਵੱਡਾ ਨਾਲਾ ਇਹ ਬ- ਬਣਨਾ ਚਾਹੀਦਾ, ਬਹੁਤ ਖਰਾਬ ਹੈ।
ਕੋਈ ਲੱਗ ਪਿੱਛੇ ਕੋਈ ਰਿਫਲੈਕਟਰ ਜਾਂ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਬ- ਨਾਲੇ ਬਾਰੇ ਕੋਈ ਜਾਂ ਕੋਈ?
ਕੁਛ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਸਾਵਧਾਨੀ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਕੁਛ ਨਹੀਂ ਗਾ।
ਜੀ।
ਇਹ ਤਾਂ ਜਾਨਲੇਵਾ ਨਾਲਾ ਹੈ ਜੀ ਇਹ।
ਤੇ ਜਦੋਂ ਹਾਈ ਸਪੀਡ ਗੱਡੀ ਅ- ਆਊਗੀ ਤਾਂ ਆਬਵੀਅਸਲੀ ਤਾਂ
ਓਬਵੀਅਸਲੀ ਓਬਵੀਅਸਲੀ ਸਰ, ਜੇ ਇਹ ਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਵੇ ਨਾਲ, ਜਿੱਦਾਂ ਨਾਲੇ ਬਣਾਏ ਹੁੰਦੇ ਆ, ਆ ਰਿਫਲੈਕਟਰ ਲੱਗਾ ਹੋਵੇ, ਕੋਈ ਨਿਸ਼ਾਨ ਹੋਵੇ।
ਜਾਂ ਰਿਫਲੈਕਟਰ ਲੱਗਾ ਹੋਵੇ, ਹਾਂ, ਚੇਤਾਵਨੀ।
ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ, ਜੋ ਵੀ ਪਿੰਡ ਸ- ਸਰਪੰਚ ਹੈਗੇ, ਜੋ ਜੋ ਵੀ ਸਰਕਾਰੀ ਹੈਗੇ, ਉਹਨੂੰ ਇਸ ਇਸ- ਇਸ ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ, ਨਾਲਾ ਬਣਾਉਣਾ ਚਾਹੀਦਾ।
ਜੀ। ਠੀਕ ਹੈ ਜੀ।
ਇੱਥੋਂ ਲੱਖਾਂ ਦੁਨੀਆ ਲੰਘਦੀ ਆ, ਮਾਤਾ ਦੇ ਜਾਂਦੀ ਆ, ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਇਹ ਰਸਤਾ।
ਅ, ਜੀ।
ਵੱਡੀਆਂ ਗੱਡੀਆਂ, ਕੋਈ ਛੋਟੀਆਂ ਗੱਡੀਆਂ, ਕਿਸੇ ਦਾ ਵੀ ਐਕਸੀ ਹੋ ਮਿਸ ਹੈਪਨਿੰਗ ਹੋ ਸਕਦੀ ਆ।
ਜੀ।
ਚਲੋ ਅੱਜ ਤੇ ਮਾਤਾ ਦੇ ਦਰਸ਼ਨ ਕਰਨ ਗਏ ਸੀ, ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ, ਪਰ ਇਹ ਬਹੁਤ ਖਤਰਨਾਕ ਹੈ।
ਜੀ।
ਇਹ- ਇਸ ਦੇ ਉੱਤੇ ਕਾਰਵਾਈ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਅ, ਕਿਹੜਾ ਪਿੰਡ ਹੈਗਾ ਜੀ ਇਹ?
ਕਿਹੜਾ ਆਦਮਵਾਲ ਹੈ ਜੀ।
ਅੱਛਾ ਜੀ। ਤੇ ਇਹ ਏਅਰ ਬੈਗ ਵੀ ਖੁੱਲ ਗਏ, ਲੱਗਦਾ ਏਅਰ ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਸਵੇਰੇ ਸਵੇਰੇ ਹੋ ਨੁਕਸਾਨ ਹੋ ਸਕਦਾ ਸੀਗਾ।
ਹਾਂ, ਏਅਰ ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਸੀਗਾ ਜੀ। ਹਾਂ, ਸਾਡਾ ਬਚਾਅ ਹੋ ਸਕਦਾ ਸੀਗਾ ਜੇ ਇਹਦੇ ਤੇ ਸਲੈਬਾਂ ਪਾਈਆਂ, ਪ੍ਰੋਪਰ ਵੇ ਨਾਲ ਨਾਲਾ ਬਣਾਇਆ ਹੁੰਦਾ ਨਾ, ਤੇ ਗੱਡੀ ਲੰਘ ਕੇ ਅੱਗੇ ਚੱਲ ਜਾਣੀ ਸੀਗੀ।
ਹੂੰ। ਜੀ।
ਹਾਂ,
ਤੇ ਅ, ਕਿ- ਕਿੰਨੇ ਜਣੇ ਜਣੇ ਸਵਾਰ ਸੀਗੇ ਗੱਡੀ 'ਚ?
ਅਸੀਂ ਤਿੰਨ ਜਣੇ ਸੀਗੇ ਜੀ।
ਠੀਕ ਹੈ ਜੀ। ਅ, ਅ, ਕੋਈ ਪੁਲਿਸ ਨੂੰ ਜਾਂ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਫੋਨ ਕੀਤਾ?
ਹਲੇ ਹਲੇ ਰੀਸੈਂਟਲੀ ਹੋਇਆ, ਹਲੇ ਆਪਾਂ ਕਰਿਆ ਨਹੀਂ ਕਰਨਾ ਜੀ ਹਲੇ।
ਇਹ ਸਰ ਸਿਰੇ ਦੇ ਬਿਲਕੁਲ ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆਇਆ।
ਤੁਹਾਡਾ ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਬਾਵਾ ਜੀ।
ਇਹ ਇਹ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ?
ਇਹ ਆਦਮਵਾਲ ਪਿੰਡ ਆ ਜੀ।
ਇਹ ਹਾਦਸਾ ਵੀ ਆਦਮਵਾਲੀ ਹੋਇਆ ਹੈ?
ਹਾਂਜੀ ਹਾਂਜੀ, ਹੁਣੇ ਹੋਇਆ ਹੀ ਆ ਜਸਟ ਪੰਜ ਦਸ ਮਿੰਟ ਹੋਏ।
ਇਹ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ?
ਇਹ ਸਰ ਸਾਹਮਣੇ ਨਹੀਂ, ਮੇਰੇ ਖਿਆਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਇਹ।
ਹਾਂ। ਅੱਛਾ ਜੀ।
ਉਧਰੋਂ ਆਏ ਆ, ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ 'ਚ ਵੱਜੇ ਆ।
ਹੂੰ। ਅੱਛਾ ਜੀ।
ਇਹ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ, ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ, ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ।
ਜੀ। ਜੀ। ਅ, ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ।
ਹਾਂ, ਉਹ ਜਿੱਦਾਂ ਜੇਸੀਬੀ ਆਈ ਸੀ, ਉਹਨੇ ਸਾਫ਼ ਸੂਫ ਕੀਤਾ, ਉਹ ਇੱਦਾਂ ਹੀ ਛੱਡ ਗਏ ਉਹ।
ਅੱਛਾ ਜੀ।
ਤੇ ਉਹ ਉੱਧਰ ਵੀ ਇੱਕ ਦਿਨ ਬੰਦਾ ਡਿੱਗਿਆ, ਉਹ ਵੀ ਬੰਦੇ ਮੋਟਰਸਾਈਕਲ ਦੇ ਸੀਗੇ ਸਾਰੇ, ਉਹ ਵਿੱਚ ਭੁੱਜ ਗਏ ਨਾਲੇ 'ਚ।
ਅੱਛਾ ਜੀ। ਇਹ ਅ, ਮੈਨੂੰ ਲੱਗਦਾ ਵੀ ਤਕਰੀਬਨ ਇਹ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਹੇ ਆ।
ਹੁੰਦੇ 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 ਸਰ, ਨਾਲੇ ਦਾ ਬਹੁਤ ਕੰਮ ਖਰਾਬ ਆ।
ਇਹ ਭਾਜੀ ਸੁ- ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਅ, ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੋਈ ਇਸ ਤਰ੍ਹਾਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਮਾੜਾ ਮੋਟਾ ਇਹਨਾਂ ਦਾ ਦੇਖਣ।
ਹਾਂ। ਅ, ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਇੱਥੇ?
ਹੁੰਦੇ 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 ਜੀ, ਇਹ ਤਾਂ ਲਗਾਤਾਰ ਹੀ ਹੁੰਦੇ ਆ।
ਠੀਕ ਹੈ ਜੀ। ਹੁਣ ਇਹ ਕਿ- ਜਿਹੜਾ ਕਿਹੜੀ ਗੱਡੀ ਕਿਹੜੀ ਸੀਗੀ ਭਾਜੀ ਇਹ?
ਹਾਂਜੀ। ਇਹ ਗੱਡੀ ਹੁਸ਼ਿਆਰਪੁਰ ਦਾ ਨੰਬਰ ਆ ਜੀ, ਮੈਂ ਕਿਹਾ ਟਾਟਾ ਟਿਆਗੋ।
ਅੱਛਾ ਜੀ। ਅੱਛਾ ਜੀ। ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ?
ਹਾਂਜੀ। ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ।
ਠੀਕ ਹੈ ਜੀ। ਗੱਡੀ ਕਾਫੀ ਬੁਰੀ ਤਰ੍ਹਾਂ ਡਿੱਗੀ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ ਬਚਾਅ ਹੋ ਗਿਆ, ਬਹੁਤ ਜ਼ੋਰ ਦੀ ਵੱਜੇ ਬੰਦੇ ਉਹ।
ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ?
ਇਹ ਜਸਟ ਮੇਰੇ ਖਿਆਲ ਦਸ ਕੁ ਮਿੰਟ ਹੀ ਹੋਏ ਆ, ਮੈਂ ਕਿਹਾ ਪੌਣੇ ਕੁ ਅੱਠ ਵਜੇ।
ਅ, ਸਵੇਰ ਦਾ ਅ, ਤੜਕੇ ਪੌਣ ਗਿਆ। ਠੀਕ ਠੀਕ ਠੀਕ।
ਹਾਂਜੀ ਹਾਂਜੀ, ਸਵੇਰ ਦਾ।
ਕਿ- ਅ, ਕਿੰਨੇ ਸਵਾਰ ਸੀ, ਕੋਈ ਦੇਖਿਆ ਤੁਸੀਂ ਗੱਡੀ 'ਚ?
ਇਹ ਚਾਰ ਜਣੇ ਸੀ ਮੇਰੇ ਖਿਆਲ।
ਪੁਨੀ ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਅ, ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕ ਕੇ ਆਇਆ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ?
ਉਹ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਅੱਛਾ ਜੀ।
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ? ਠੀਕ ਹੈ ਜੀ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜੀ ਥਕਾਵਟ ਵੀ ਸੀਗੀ ਉਹਦੇ ਕਾਰਨ।
ਤੇ ਉਹ ਅ, ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ ਗੱ- ਠੀਕ ਹੈ ਜੀ। ਅ, ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਉਹ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜਾ ਜਿਹਾ।
ਠੀਕ ਹੈ ਜੀ। ਏਅਰ ਬੈਗ ਖੁੱਲ ਗਿਆ ਗੱਡੀ ਦੇ।
ਹਾਂਜੀ, ਏਅਰ ਬੈਗ ਖੁੱਲ।
ਲੱਗਦਾ ਕਿ ਏਅਰ ਬੈਗ ਖੁੱਲਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ? ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ, ਬਿਲਕੁਲ ਬਿਲਕੁਲ ਸਰ, ਅਤੇ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਲ ਬੜੀ ਆਈ ਹੋਣੀ ਹੈ।
ਹਾਂ, ਥੋੜ੍ਹਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ।
ਤੇ ਅ, ਗੱਡੀ ਕਿਹੜੀ ਹੈ ਇਹ ਜੀ?
ਪਿੰਡ ਵਾਲਿਆਂ ਨੇ ਬੜਾ ਸਪੋਰਟ ਕੀਤਾ।
ਨੈਕਸਨ ਹੈ।
ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ? ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਾਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ। ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿ- ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਮੱਥਾ ਟੇਕਣ ਗਏ ਸੀਗੇ ਜੀ। ਤੇ ਰਿਹਾਇਸ਼ ਹੁਸ਼ਿਆਰਪੁਰ ਦੇ ਜੀ?
ਹਾਂਜੀ ਹਾਂਜੀ ਹਾਂਜੀ, ਹੁਸ਼ਿਆਰਪੁਰ ਦੇ ਜੀ।
ਤੇ ਇਹ ਕਿੱਦਾਂ ਕੀ ਗੱਲ ਹੋ ਗਈ, ਹਾਦਸਾ ਕਿਵੇਂ ਹੋ ਗਿਆ ਜੀ, ਕੁਛ ਲੱਗਾ ਪਤਾ?
ਹਾਂ, ਹਾਦਸਾ ਸਰ ਇੱਦਾਂ ਵੀ ਸਾਈਡ 'ਤੇ ਸੀਗਾ ਨਾਲਾ, ਨਾਲੇ ਦੀ ਇੰਨੀ ਕੋਈ ਵਿਜ਼ੀਬਿਲਟੀ ਹੈ ਨਹੀਂ ਵੀ ਕੀ ਕੀ ਹੈ ਕੀ ਨਹੀਂ ਹੈ, ਅਨਸਟਰਕਟਡ ਹੈਗਾ ਆ।
ਅੱਛਾ ਜੀ। ਜੀ।
ਜੇ ਇਹਦੇ ਉੱਤੇ ਕੁਝ ਬਣਿਆ ਹੁੰਦਾ, ਸਲੈਬਾਂ ਸਲੂਬਾਂ ਪਾਈਆਂ ਹੁੰਦੀਆਂ, ਸਾਡਾ ਬਚਾਅ ਸੀਗਾ।
ਜੀ।
ਉਹ ਖੁੱਲ੍ਹਾ ਨਾਲਾ, ਉਹ ਨਾਲੇ ਦੇ ਵਿੱਚ ਸਿੱਧੀ ਆ ਕੇ ਡਿੱਗ ਗਈ।
ਕਾਫੀ ਵ- ਵੱਡਾ ਨਾਲਾ ਹੈਗਾ ਇਹ।
ਬਹੁਤ ਵੱਡਾ ਨਾਲਾ ਇਹ ਬ- ਬਣਨਾ ਚਾਹੀਦਾ, ਬਹੁਤ ਖਰਾਬ ਹੈ।
ਕੋਈ ਲੱਗ ਪਿੱਛੇ ਕੋਈ ਰਿਫਲੈਕਟਰ ਜਾਂ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਬ- ਨਾਲੇ ਬਾਰੇ ਕੋਈ ਜਾਂ ਕੋਈ?
ਕੁਛ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਸਾਵਧਾਨੀ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਕੁਛ ਨਹੀਂ ਗਾ।
ਜੀ।
ਇਹ ਤਾਂ ਜਾਨਲੇਵਾ ਨਾਲਾ ਹੈ ਜੀ ਇਹ।
ਤੇ ਜਦੋਂ ਹਾਈ ਸਪੀਡ ਗੱਡੀ ਅ- ਆਊਗੀ ਤਾਂ ਆਬਵੀਅਸਲੀ ਤਾਂ
ਓਬਵੀਅਸਲੀ ਓਬਵੀਅਸਲੀ ਸਰ, ਜੇ ਇਹ ਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਵੇ ਨਾਲ, ਜਿੱਦਾਂ ਨਾਲੇ ਬਣਾਏ ਹੁੰਦੇ ਆ, ਹਾਂ, ਰਿਫਲੈਕਟਰ ਲੱਗਾ ਹੋਵੇ, ਕੋਈ ਨਿਸ਼ਾਨ ਹੋਵੇ।
ਜਾਂ ਰਿਫਲੈਕਟਰ ਲੱਗਾ ਹੋਵੇ, ਹਾਂ, ਚੇਤਾਵਨੀ।
ਇੱਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ, ਜੋ ਵੀ ਪਿੰਡ ਸ- ਸਰਪੰਚ ਹੈਗੇ, ਜੋ ਜੋ ਵੀ ਸਰਕਾਰੀ ਹੈਗੀ, ਉਹਨੂੰ ਇਸ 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 ਦੇ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ, ਨਾਲਾ ਬਣਾਉਣਾ ਚਾਹੀਦਾ।
ਜੀ। ਠੀਕ ਹੈ ਜੀ।
ਇੱਥੋਂ ਲੱਖਾਂ ਦੁਨੀਆ ਲੰਘਦੀ ਆ, ਮਾਤਾ ਦੇ ਜਾਂਦੀ ਆ, ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਇਹ ਰਸਤਾ।
ਅ, ਜੀ।
ਵੱਡੀਆਂ ਗੱਡੀਆਂ, ਕੋਈ ਛੋਟੀਆਂ ਗੱਡੀਆਂ, ਕਿਸੇ ਦਾ ਵੀ ਐਕਸੀ ਹੋ ਮਿਸ ਹੈਪਨਿੰਗ ਹੋ ਸਕਦੀ ਆ।
ਜੀ।
ਚਲੋ, ਅੱਜ ਤੇ ਮਾਤਾ ਦੇ ਦਰਸ਼ਨ ਕਰਨ ਗਏ ਸੀ, ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ, ਪਰ ਇਹ ਬਹੁਤ ਖਤਰਨਾਕ ਹੈ।
ਜੀ।
ਇਹ- ਇਸ ਦੇ ਉੱਤੇ ਕਾਰਵਾਈ, ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਇਹ ਕਿਹੜਾ ਪਿੰਡ ਹੈਗਾ ਜੀ ਇਹ?
ਕਿਹੜਾ? ਇਹ ਆਦਮ ਆਦਮਵਾਲ ਹੈ ਜੀ।
ਅੱਛਾ ਜੀ। ਤੇ ਇਹ ਏਅਰ ਬੈਗ ਵੀ ਖੁੱਲ ਗਏ, ਲੱਗਦਾ ਏਅਰ ਬੈਗ ਨਾ ਹੁੰਦੇ ਤਾਂ ਨੁਕਸਾਨ ਵੱਡਾ ਸਵੇਰੇ ਸਵੇਰੇ ਹੋ ਨੁਕਸਾਨ ਹੋ ਸਕਦਾ ਸੀਗਾ।
ਹਾਂ, ਏਅਰ ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਸੀਗਾ ਜੀ। ਹਾਂ, ਸਾਡਾ ਬਚਾਅ ਹੋ ਸਕਦਾ ਸੀਗਾ ਜੇ ਇਹਦੇ ਤੇ ਸਲੈਬਾਂ ਪਾਈਆਂ, ਪ੍ਰੋਪਰ ਵੇ ਨਾਲ ਨਾਲਾ ਬਣਾਇਆ ਹੁੰਦਾ ਨਾ, ਤੇ ਗੱਡੀ ਲੰਘ ਕੇ ਅੱਗੇ ਚੱਲ ਜਾਣੀ ਸੀਗੀ।
ਹੂੰ। ਜੀ।
ਹਾਂ,
ਤੇ ਅ, ਕਿ- ਕਿੰਨੇ ਜਣੇ ਜਣੇ ਸਵਾਰ ਸੀਗੇ ਗੱਡੀ 'ਚ?
ਅਸੀਂ ਤਿੰਨ ਜਣੇ ਸੀਗੇ ਜੀ।
ਠੀਕ ਹੈ ਜੀ। ਅ, ਅ, ਕੋਈ ਪੁਲਿਸ ਨੂੰ ਜਾਂ ਕੋਈ ਐਂਬੂਲੈਂਸ ਨੂੰ ਹੁਣ ਕੋਈ ਮਦਦ ਲਈ ਤੁਸੀਂ ਫੋਨ ਕੀਤਾ?
ਹਲੇ ਹਲੇ ਰੀਸੈਂਟਲੀ ਹੋਇਆ, ਹਲੇ ਆਪਾਂ ਕਰਿਆ ਨਹੀਂ ਕਰਨਾ ਜੀ ਹਲੇ।
ਇਹ ਸਰ ਸਿਰੇ ਦੇ ਬਿਲਕੁਲ, ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆਇਆ।
ਤੁਹਾਡਾ ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਬਾਬਾ ਜੀ।
ਇਹ ਇਹ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾਂ?
ਇਹ ਆਦਮਵਾਲ ਪਿੰਡ ਆ ਜੀ।
ਇਹ ਹਾਦਸਾ ਵੀ ਆਦਮਵਾਲੀ ਹੋਇਆ ਹੈ?
ਹਾਂਜੀ ਹਾਂਜੀ, ਹੁਣੇ ਹੋਇਆ ਹੀ ਆ ਜਸਟ ਪੰਜ ਦਸ ਮਿੰਟ ਹੈ।
ਇਹ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ?
ਇਹ ਸਰ ਸਾਹਮਣੇ ਨਹੀਂ, ਮੇਰੇ ਖਿਆਲ ਸ਼ਾਇਦ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਇਹ।
ਹਾਂ। ਅੱਛਾ ਜੀ।
ਉਧਰੋਂ ਆਏ ਆ, ਉੱਥੋਂ ਇੱਥੋਂ ਆ ਕੇ ਬਸ ਸਿੱਧੇ ਆ ਕੇ ਨਾਲੇ 'ਚ ਵੱਜੇ ਆ।
ਹੂੰ। ਅੱਛਾ ਜੀ।
ਇਹ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ, ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ, ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ।
ਜੀ। ਜੀ। ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ।
ਹਾਂ, ਉਹ ਜਿੱਦਾਂ ਜੇਸੀਬੀ ਆਈ ਸੀ, ਉਹਨੇ ਸਾਫ਼ ਸੂਫ ਕੀਤਾ, ਉਹ ਇੱਦਾਂ ਹੀ ਛੱਡ ਗਏ ਉਹ।
ਅੱਛਾ ਜੀ।
ਤੇ ਉਹ ਉੱਧਰ ਵੀ ਇੱਕ ਦਿਨ ਬੰਦਾ ਡਿੱਗਿਆ, ਉਹ ਵੀ ਬੰਦੇ ਮੋਟਰਸਾਈਕਲ ਦੇ ਸੀਗੇ ਸਾਰੇ, ਉਹ ਵਿੱਚ ਭੁੱਜ ਗਏ ਨਾਲੇ ਨਾਲ।
ਅੱਛਾ ਜੀ। ਇਹ ਮੈਨੂੰ ਲੱਗਦਾ ਵੀ ਤਕਰੀਬਨ ਆਏ ਦਿਨ ਹਾਦਸੇ ਸੁਣਨ ਚ ਆਇਆ ਵੀ ਹੋ ਰਿਹਾ।
ਹੁੰਦੇ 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 ਸਰ ਨਾਲੇ ਦਾ ਬਹੁਤ ਕੰਮ ਖਰਾਬ ਆ।
ਇਹ ਭਾਜੀ ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੁਛ ਇਸ ਤਰ੍ਹਾਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਇਹ ਮਾੜਾ ਮੋਟਾ ਇਹਨਾਂ ਦਾ ਦੇਖਣ
ਹਾਂ।
ਅ, ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਇੱਥੇ?
ਹੁੰਦੇ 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 ਜੀ, ਇਹ ਤਾਂ ਲਗਾਤਾਰ ਹੀ ਹੁੰਦੇ ਆ।
ਠੀਕ ਹੈ ਜੀ। ਹੁਣ ਇਹ ਕਿ- ਜਿਹੜਾ ਕਿਹੜੀ ਗੱਡੀ ਕਿਹੜੀ ਸੀਗੀ ਭਾਜੀ ਇਹ?
ਹਾਂਜੀ, ਇਹ ਗੱਡੀ ਹੁਸ਼ਿਆਰਪੁਰ ਦਾ ਨੰਬਰ ਆ ਜੀ, ਮੈਂ ਕਿਹਾ ਟਾਟਾ ਟਿਆਗੋ।
ਅੱਛਾ ਜੀ। ਅੱਛਾ ਜੀ, ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ?
ਹਾਂਜੀ, ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ।
ਠੀਕ ਹੈ ਜੀ। ਗੱਡੀ ਕਾਫੀ ਬੁਰੀ ਤਰ੍ਹਾਂ ਡਿੱਗੀ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ ਬਚਾਅ ਹੋ ਗਿਆ, ਬਹੁਤ ਜ਼ੋਰ ਦੀ ਵੱਜੇ ਬੰਦੇ ਉਹ।
ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ?
ਇਹ ਜਸਟ ਮੇਰੇ ਖਿਆਲ ਦਸ ਕੁ ਮਿੰਟ ਹੀ ਹੋਏ ਆ, ਮੈਂ ਕਿਹਾ ਪੌਣੇ ਕੁ ਅੱਠ ਵਜੇ।
ਅ, ਸਵੇਰ ਦਾ ਅ, ਤੜਕੇ ਪੌਣ ਗਿਆ। ਠੀਕ ਠੀਕ ਠੀਕ।
ਹਾਂਜੀ ਹਾਂਜੀ, ਸਵੇਰ ਦਾ।
ਕਿ- ਅ, ਕਿੰਨੇ ਸਵਾਰ ਸੀ, ਕੋਈ ਦੇਖਿਆ ਤੁਸੀਂ ਗੱਡੀ 'ਚ?
ਇਹ ਚਾਰ ਜਣੇ ਸੀ ਮੇਰੇ ਖਿਆਲ।
ਬੁਨੀ ਮੱਥਾ ਟੇਕ ਕੇ ਆ ਰਹੇ ਸੀਗੇ,
ਅੱਛਾ, ਮਾਤਾ ਅ, ਜੀ ਦੇ ਦਰਬਾਰ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਮੱਥਾ ਟੇਕ ਕੇ ਆਇਆ।
ਇਹ ਕੀ ਹੋਇਆ, ਕਿਹੜੀ ਜਗ੍ਹਾ ਹੋਇਆ ਜੀ?
ਉਹ ਸਾਈਡ ਨੂੰ ਨਾਲਾ ਸੀਗਾ, ਪਤਾ ਨਹੀਂ ਲੱਗਿਆ ਭਾਜੀ।
ਅੱਛਾ ਜੀ।
ਹਾਂਜੀ, ਨਾਲ ਹੀ ਸੀਗਾ ਬਿਲਕੁਲ।
ਔਰ ਰੋਡ 'ਤੇ ਕਾਫੀ ਨਾਲ ਹੀ ਹੈ ਬਿਲਕੁਲ, ਹੈ ਨਾ? ਠੀਕ ਹੈ ਜੀ।
ਹਾਂਜੀ, ਕੰਟਰੋਲ ਨਹੀਂ ਕਰ ਪਾਏ, ਉਹਦੇ ਕਾਰਨ ਥੋੜ੍ਹੀ ਥਕਾਵਟ ਵੀ ਸੀਗੀ ਉਹਦੇ ਕਾਰਨ।
ਤੇ ਉਹ ਅ, ਜਿਵੇਂ ਕੰਟਰੋਲ ਨਹੀਂ ਕਰ ਹੋਈ ਨਾ ਗ- ਠੀਕ ਹੈ ਜੀ। ਅ, ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ?
ਤਿੰਨ ਬੰਦੇ ਸੀਗੇ।
ਤਿੰਨ ਬੰਦੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ।
ਤੇ ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਨੁਕਸਾਨ ਉਹ ਅਪਰੋਕਸ ਹੁਣ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜ੍ਹਾ ਜਿਹਾ।
ਠੀਕ ਹੈ ਜੀ। ਏਅਰ ਬੈਗ ਖੁੱਲ੍ਹ ਗਿਆ ਗੱਡੀ ਦੇ?
ਹਾਂਜੀ, ਏਅਰ ਬੈਗ ਖੁੱਲ੍ਹ ਗਏ।
ਲੱਗਦਾ ਕਿ ਏਅਰ ਬੈਗ ਖੁੱਲ੍ਹਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ। ਜੇ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲ੍ਹਦੇ ਤਾਂ ਫਿਰ ਨੁਕਸਾਨ ਜ਼ਿਆਦਾ ਹੋ।
ਹਾਂਜੀ ਸਰ, ਬਚਾਅ ਤਾਂ ਹੋ ਗਿਆ। ਹਾਂ, ਬਿਲਕੁਲ ਬਿਲਕੁਲ ਸਰ, ਤੇ ਕਾਫੀ ਨੁਕਸਾਨ ਹੁੰਦਾ।
ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ? ਮੁਸ਼ਕਿਲ ਬੜੀ ਆਈ ਹੋਣੀ ਹੈ।
ਹਾਂ, ਥੋੜ੍ਹਾ ਜਿਹਾ ਮੁੰਡੇ ਸੀਗੇ ਇੱਥੇ ਸਾਈਡ 'ਚ, ਉਹਨਾਂ ਨੇ ਕੱਢ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ।
ਤੇ
ਪਿੰਡ ਵਾਲਿਆਂ ਨੇ ਬੜਾ ਸਪੋਰਟ ਕੀਤਾ।
ਹੂੰ ਨੈਕਸਨ ਹੈ।
ਅ, ਗੱਡੀ ਕਿਹੜੀ ਹੈ ਇਹ ਜੀ? ਠੀਕ ਹੈ ਜੀ। ਕੋਈ ਇਤਲਾਹ ਦਿੱਤੀ ਕੋਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ? ਕੋਈ ਲੋੜ ਤਾਂ ਨਹੀਂ?
ਨਹੀਂ ਸਰ, ਬਸ ਹਾਲੇ ਦੇਖਦੇ ਹਾਂ, ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ।
ਠੀਕ ਹੈ। ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ?
ਨਹੀਂ ਸਰ, ਮੈਂ ਪਿੱਛੇ ਬੈਠਾ ਸੀਗਾ ਜੀ।
ਅੱਛਾ, ਨਾਲ ਬੈਠੇ ਸੀਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿ- ਕਿੱਥੋਂ ਆ ਰਹੇ ਸੀਗੇ ਜੀ?
ਅਸੀਂ ਚਿੰਤਪੁਰਨੀ ਗਏ ਸੀ ਮੱਥਾ ਟੇਕਣ।
ਮੱਥਾ।